ਆਜ਼ਾਦ ਜੀ, ਤੁਹਾਡੇ ਵੱਲ ਇੱਕ ਸਵਾਲ ਆ ਕਿ ਜਿਹੜੇ ਆਪਣੇ ਇਸਾਈ ਭਾਈਚਾਰੇ ਆ, ਉਹਨਾਂ ਬਾਰੇ ਵੱਡਾ ਅੱਜ ਐਲਾਨ ਕੀਤਾ ਤੇ ਉਹ ਐਲਾਨ ਕੀ ਕੀਤਾ ਹੈ ਜੀ?
ਦੇਖੋ ਜੀ, ਇਹ ਇਸਾਈ ਭਾਈਚਾਰੇ ਬਾਰੇ ਅੱਜ ਤਰਨਤਾਰਨ ਦਾ ਇੱਕ ਪਿੰਡ ਹੈ, ਸ਼ਾਇਦ ਸੰਗਰਕੋਟ, ਕੁਛ ਇਸ ਤਰ੍ਹਾਂ ਪਿੰਡ ਹੈ, ਤਾਂ ਉੱਥੇ ਇਹ ਐਲਾਨ ਕੀਤਾ ਹੈ ਪਿੰਡ ਦੇ ਕੁਝ ਲੋਕਾਂ ਨੇ। ਐਲਾਨ ਇਹ ਕੀਤਾ ਹੈ ਬਈ ਇਸਾਈ ਭਾਈਚਾਰੇ ਦੇ ਜਿਹੜੇ ਲੋਕ ਨੇ, ਚਾਰ ਉਹਨਾਂ ਬਾਰੇ ਫਰਮਾਨ ਜਾਰੀ ਕੀਤੇ ਗਏ ਨੇ। ਇੱਕ, ਬਈ ਇਸਾਈ ਭਾਈਚਾਰੇ ਦੇ ਲੋਕ ਜਿਹੜਾ ਸਾਂਝਾ ਸ਼ਮਸ਼ਾਨ ਘਾਟ ਆ, ਸਿਵੇ ਕਹਿੰਦੇ ਨੇ ਜਿਹਨੂੰ, ਉੱਥੇ ਆਪਣਾ ਮੁਰਦਾ ਨਹੀਂ ਦਫਨਾ ਸਕਣਗੇ। ਦੂਜਾ ਐਲਾਨ ਕੀਤਾ ਵੀ ਉਹਨਾਂ ਦੇ ਕਿਸੇ ਵੀ ਮਸਲੇ ਦੇ ਵਿੱਚ ਕੋਈ ਗ੍ਰੰਥੀ ਸਿੰਘ ਅਰਦਾਸ ਨਹੀਂ ਕਰੇਗਾ। ਤੀਜਾ ਐਲਾਨ ਉਹਨਾਂ ਬਾਰੇ ਇਹ ਹੋਇਆ ਕਿ ਇਹਨਾਂ ਨੂੰ ਕਿਤੇ ਵੀ ਗੁਰੂ ਗ੍ਰੰਥ ਸਾਹਿਬ ਦੇ ਜਿਹੜੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਆ, ਉਹਦੀ ਜ਼ਰੂਰਤ ਪਵੇ ਤਾਂ ਉਹ ਨਹੀਂ ਦਿੱਤਾ ਜਾਏਗਾ। ਚੌਥਾ ਐਲਾਨ ਇਸਾਈ ਭਾਈਚਾਰੇ ਬਾਰੇ ਇਹ ਕੀਤਾ ਗਿਆ ਵੀ ਜਿਹੜੇ ਇਹ ਦਿਨ ਚੱਲ ਰਹੇ ਨੇ, ਇਹਨਾਂ ਦੇ ਵਿੱਚ ਜਿੱਥੇ ਸਾਡੇ ਗੁਰੂ ਸਾਹਿਬਾਨਾਂ ਦੇ, ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਦੇ ਸਭਾ ਦਿਨ ਚੱਲ ਰਹੇ ਨੇ, ਉੱਥੇ ਉਹਨਾਂ ਦਾ ਜਿਹੜਾ ਮਤਲਬ ਦੁਨੀਆ ਭਰ ਤੇ ਉਹ ਜਿਹਨੂੰ ਆਪਣਾ ਗੁਰੂ ਮੰਨਦੇ ਨੇ ਇਸਾਈ ਭਾਈਚਾਰੇ ਦੇ ਲੋਕ, ਯੀਸੂ ਮਸੀਹ, ਉਹਦਾ ਵੀ ਜਨਮ ਦਿਹਾੜਾ ਕਹਿ ਲਓ ਜਾਂ ਕ੍ਰਿਸਮਸ ਦੇ ਦਿਨ ਆ ਜਾਂਦੇ ਨੇ, ਤਾਂ ਉਹਨਾਂ ਬਾਰੇ ਇਹ ਵੀ ਐਲਾਨ ਕੀਤਾ ਗਿਆ ਵੀ ਉਹਦੇ ਸਬੰਧ 'ਚ ਉਹ ਪਿੰਡ 'ਚ ਕੋਈ ਜਲੂਸ ਨਹੀਂ ਕੱਢ ਸਕਣਗੇ। ਉਹ ਕੋਈ ਜਿਵੇਂ ਉਹ ਜਲੂਸ ਕੱਢਦੇ ਨੇ ਜਾਂ ਸ਼ੋਭਾ ਯਾਤਰਾ ਕੱਢਦੇ, ਕੁਝ ਵੀ, ਵੀ ਉਹ ਨਹੀਂ ਕਰ ਸਕਣਗੇ। ਇੱਕ ਗੱਲ ਹੋਰ ਕਹੀ ਗਈ ਵੀ ਉਹ ਕੰਧਾਂ ਤੇ ਜਿਵੇਂ ਪ੍ਰਚਾਰ ਦੇ ਲਈ ਇਸ਼ਤਿਹਾਰ ਧਾਰਮਿਕ ਲੋਕ ਲਾਉਂਦੇ ਨੇ, ਵੀ ਉਦਾਂ ਇਸਾਈ ਭਾਈਚਾਰੇ ਦੇ ਉਹ ਲੋਕ ਨਹੀਂ ਲਾਉਣਗੇ। ਇਹ ਗੱਲਾਂ ਉਹਨਾਂ ਬਾਰੇ ਸਾਹਮਣੇ ਆਈਆਂ। ਹੁਣ ਇਹਦੇ ਉੱਪਰ ਜਦ ਆਪਾਂ ਗੱਲ ਕਰਦੇ ਹਾਂ ਤਾਂ ਮੈਂ ਬੇਨਤੀ ਕਰੂੰਗਾ, ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਕਿਹਾ ਕਿ ਏਕ ਨੂਰ ਤੇ ਸਭ ਜੱਗ ਉਪਜਿਆ, ਕੋ ਭਲੇ ਕੋ ਮੰਦੇ। ਇਹੀ ਕਿਹਾ ਗੁਰੂ ਸਾਹਿਬਾਨਾਂ ਨੇ। ਤੁਸੀਂ ਦੇਖੋ, ਗੱਲ ਹੀ ਸਾਰੀ ਸਮਝਾਤੀ। ਉਹ ਕਹਿੰਦੇ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜੱਗ ਉਪਜਿਆ, ਕੋ ਭਲੇ ਕੋ ਮੰਦੇ। ਹੁਣ ਇੱਥੋਂ ਜਿਹੜਾ ਬੰਦਾ ਸੋਚੇਗਾ, ਉਹਦੇ ਨਾਲ ਤਾਂ ਆਪਾਂ ਗੱਲ ਕਰ ਸਕਦੇ ਹਾਂ। ਅੱਜ ਤੱਕ ਸਦੀਆਂ ਤੋਂ ਜਦੋਂ ਵੇਖਦੇ ਹਾਂ ਆਪਾਂ, ਜਿਹੜੇ ਲੋਕਾਂ ਦੇ ਦਿਮਾਗਾਂ 'ਚ ਧਾਰਮਿਕ ਨਫ਼ਰਤ ਜਾਂ ਫਿਰਕਾ ਪ੍ਰਸਤੀ ਦੀ ਨਫ਼ਰਤ ਪਈ ਆ, ਉਹ ਕਹਿਣ ਜਿੰਨਾ ਮਰਜ਼ੀ, ਨਾ ਉਹ ਰੱਬ ਨੂੰ ਮੰਨਦੇ ਨੇ, ਨਾ ਉਹ ਰੱਬ ਦੇ ਨੇੜੇ ਨੇ। ਵੇਖੋ, 1947 ਵੇਲੇ ਤੇ ਹੋਰ ਕਿੰਨੇ ਵੇਰੀ ਲੱਖਾਂ ਲੋਕ ਧਰਮ ਦੇ ਨਾਂ ਤੇ ਵੱਢੇ ਗਏ ਆ। ਜਿਹੜਾ 1947 ਦੀ ਭਾਰਤ ਦੀ ਵੰਡ ਹੋਈ ਆ, ਇੱਕ ਪਾਕਿਸਤਾਨ ਬਣਿਆ, ਇੱਕ ਇੱਧਰ ਹਿੰਦੁਸਤਾਨ ਬਣਿਆ, ਇਹ ਸਾਰੀ ਵੀ ਧਰਮ ਦੇ ਆਧਾਰ ਤੇ ਹੋਈ ਆ।
ਸੋ ਉਸ ਤੋਂ ਬਾਅਦ ਕਿੰਨਾ ਕੁਝ ਹੋਰ ਹੋਇਆ। 1984 ਚ ਸਿੱਖਾਂ ਦੇ ਗਲਾਂ 'ਚ ਜਿਹੜੇ ਟਾਇਰ ਪਾ ਪਾ ਦਿੱਲੀ ਦੇ ਵਿੱਚ ਉਹ ਜਿਹੜਾ ਕਤਲੇਆਮ ਹੋਇਆ, ਧਰਮ ਦੇ ਨਾਂ ਤੇ ਹੋਇਆ, ਜਿੰਨਾ ਉਹ ਦਰਦਨਾਕ ਧੱਕਾ ਹੋਇਆ। ਵੇਖੋ, ਇਹ ਇੱਕ ਨਾ ਬੜੀ ਗਲਤ ਚੀਜ਼ ਹੈ ਵੀ ਜਿਹੜੇ ਧਰਮ ਦੇ ਲੋਕਾਂ ਦੀ ਜਿੱਥੇ ਵੱਧ ਗਿਣਤੀ ਹੋਵੇ, ਜੇ ਉੱਥੇ ਉਹ ਕਹਿਣ ਵੀ ਅਸੀਂ ਆਪਣੇ ਆਪ ਨੂੰ ਮੋਹਰੇ ਰੱਖਣਾ, ਦੂਜਿਆਂ ਨੂੰ ਬਰਾਬਰ ਨਹੀਂ, ਤਾਂ ਇਹ ਗੱਲ ਜਿਹੜੀ ਆ, ਇਹ ਕੋਈ ਵੀ ਜਿਹੜਾ ਰੱਬ ਹੈ, ਜਿਹਨੂੰ ਲੋਕ ਵਾਹਿਗੁਰੂ, ਅੱਲਾ, ਗੋਡ ਕੁਝ ਵੀ ਕਹਿੰਦੇ ਨੇ, ਉਹ ਉਹਦੀ ਸਮਝ ਅਨੁਸਾਰ ਇਹ ਗੱਲ ਠੀਕ ਨਹੀਂ ਹੋ ਸਕਦੀ। ਹਰ ਧਰਮ, ਹੁਣ ਜਿਹੜਾ ਜਦੋਂ ਅਸੀਂ ਫੋਰਨ ਕੰਟਰੀ ਦੀ ਗੱਲ ਕਰਦੇ ਹਾਂ, ਉੱਥੇ ਜ਼ਿਆਦਾਤਰ ਲੋਕ ਈਸਾਈ ਧਰਮ ਨੂੰ ਮੰਨਦੇ ਨੇ, ਸਾਡੇ ਸਿੱਖ ਧਰਮ ਵਾਲੇ ਉੱਥੇ ਬਹੁਤ ਥੋੜ੍ਹੇ ਨੇ। ਕਈ ਥਾਵਾਂ ਤੇ ਹਿੰਦੂ ਧਰਮ ਵਾਲੇ ਵੱਧ ਨੇ, ਉੱਥੇ ਮੁਸਲਮ ਵਾਲੇ ਤੇ ਸਿੱਖ ਬਹੁਤ ਥੋੜ੍ਹੇ ਨੇ। ਹੁਣ ਪੰਜਾਬ 'ਚ ਅਸੀਂ ਸਿੱਖ ਧਰਮ ਵਾਲੇ ਲੋਕ ਪਿੰਡਾਂ 'ਚ ਜ਼ਿਆਦਾ ਆ, ਦੂਜੇ ਵਾਲੇ ਥੋੜ੍ਹੇ ਨੇ। ਮੈਨੂੰ ਲੱਗਦਾ ਜੇ ਤਾਂ ਈਸਾਈ ਧਰਮ ਵਾਲੇ ਸ਼ਹੀਦੀ ਦਿਹਾੜਿਆਂ ਦੇ ਵਿੱਚ ਨੱਚਣ, ਟੱਪਣ, ਗਾਉਣ, ਇਹ ਬਿਲਕੁਲ ਗਲਤ ਆ। ਉਹਨਾਂ ਨੂੰ ਵੀ ਇਸ ਗੱਲੋਂ ਗੁਰੇਜ਼ ਕਰਨਾ ਚਾਹੀਦਾ, ਕਿਉਂਕਿ ਇੱਕ ਬੜੇ ਹੀ ਸੋਗਮਈ ਦਿਨ ਨੇ। ਨਿੱਕੇ ਨਿੱਕੇ ਸਾਡੇ ਜਿਹੜੇ ਸਾਹਿਬਜ਼ਾਦੇ ਆ, ਉਹਨਾਂ ਨੂੰ ਕਿੰਨੀ ਦਰਦਨਾਕ ਸ਼ਹੀਦੀ ਉਹਨਾਂ ਦੀ ਹੋਈ ਆ, ਤਾਂ ਬੜੇ ਵੈਰਾਗਮਈ ਦਿਨ ਨੇ। ਨੱਚਣਾ, ਗਾਉਣਾ, ਟੱਪਣਾ ਉਹਨਾਂ ਨੂੰ ਵੀ ਨਹੀਂ ਚਾਹੀਦਾ। ਪਰ ਜੇਕਰ ਉਹ ਆਪਦੇ ਧਰਮ ਦਾ ਆਰਾਮ ਨਾਲ ਕੋਈ ਪ੍ਰਦਰਸ਼ਨ ਕਰਦੇ ਨੇ, ਜਿਹਨੂੰ ਅਸੀਂ ਕਹਿੰਦੇ ਆ ਵੀ ਉਹ ਕੋਈ ਜਿਹਨੂੰ ਜਲੂਸ ਕੱਢਦੇ ਨੇ ਜਾਂ ਉਹ ਆਪਦਾ ਕੋਈ ਧਾਰਮਿਕ ਸਮਾਗਮ ਇਸ ਤਰ੍ਹਾਂ ਕਰਦੇ ਨੇ, ਤਾਂ ਉਹਨੂੰ ਸਾਨੂੰ ਵੀ ਨਹੀਂ ਰੋਕਣਾ ਚਾਹੀਦਾ। ਸਾਡੇ ਗੁਰੂ ਸਾਹਿਬਾਨਾਂ ਨੇ ਜਿਹੜੀ ਔਰੰਗਜ਼ੇਬ ਨਾਲ ਜਿਹੜੀ ਲੜਾਈ ਲੜੀ ਆ, ਉਹ ਇਸੇ ਧੱਕੇ ਦੇ ਖਿਲਾਫ ਸੀ। ਔਰੰਗਜ਼ੇਬ ਇਹ ਕਹਿੰਦਾ ਸੀ ਵੀ ਮੈਂ ਸਾਰਿਆਂ ਨੂੰ ਆਪਣੇ ਧਰਮ ਨੂੰ ਅੱਗੇ ਰੱਖਣਾ, ਮੈਂ ਸਾਰਿਆਂ ਨੂੰ ਆਪਣੇ ਧਰਮ ਨਾਲ ਜੋੜਨਾ, ਮੇਰਾ ਹੀ ਧਰਮ ਉੱਚਾ, ਇੱਥੇ ਹੋਰ ਕੋਈ ਧਰਮ ਜਿਹੜਾ ਮੈਂ ਚੱਲਣ ਨਹੀਂ ਦੇਣਾ। ਆਹੀ ਤਾਂ ਔਰੰਗਜ਼ੇਬ ਕਹਿੰਦਾ ਸੀ, ਇਹੀ ਤਾਂ ਉਹ ਧੱਕਾ ਕਰਦਾ ਸੀ। ਸਾਡੇ ਗੁਰੂ ਸਾਹਿਬਾਨਾਂ ਨੇ, ਸਾਡੇ ਗੁਰੂ ਤੇਗ ਬਹਾਦਰ ਸਾਹਿਬ, ਉਸ ਤੋਂ ਪਹਿਲਾਂ ਗੁਰੂ ਅਰਜਨ ਦੇਵ ਸਾਹਿਬ, ਗੁਰੂ ਤੇਗ ਬਹਾਦਰ ਸਾਹਿਬ, ਗੁਰੂ ਗੋਬਿੰਦ ਸਿੰਘ ਜੀ, ਛੋਟੇ ਸਾਹਿਬਜ਼ਾਦਿਆਂ ਤੱਕ ਸਾਰੀ ਜਿਹੜੀ ਇਹ ਮਹਾਨ ਲਾਸਾਨੀ ਲੜਾਈ ਹੋਈ ਆ, ਇਹ ਜਿੰਨਾ ਸੰਘਰਸ਼ ਹੋਇਆ, ਇਹ ਉਸ ਧੱਕੇ ਤੇ ਜ਼ਬਰ ਦੇ ਖਿਲਾਫ ਸੀ ਵੀ ਤੂੰ ਕਿਵੇਂ ਕਹਿਣਾ ਵੀ ਇੱਥੇ ਮੇਰਾ ਹੀ ਧਰਮ ਵੱਡਾ ਤੇ ਉਹੀ ਇਕੱਲਾ ਰਹੇਗਾ, ਇੱਥੇ ਸਰਬ ਧਰਮ ਰਹਿਣਗੇ। ਸਾਡੇ ਦਰਬਾਰ ਸਾਹਿਬ ਦੇ ਵਿੱਚ ਚਾਰ ਦਰਵਾਜ਼ੇ ਗੁਰੂ ਸਾਹਿਬਾਨਾਂ ਨੇ ਰੱਖੇ ਵੀ ਚੌ ਵਰਨਾਂ ਨੂੰ ਸਾਰਿਆਂ ਦਾ ਸਾਂਝਾ ਹੈ ਉਹ ਦਰਬਾਰ ਸਾਹਿਬ। ਤਾਂ ਗੁਰਬਾਣੀ ਦੇ ਵਿੱਚ ਵੀ ਜਦੋਂ ਬਾਣੀ ਇਕੱਤਰ ਕੀਤੀ ਗਈ, ਕੋਈ ਜਾਤ ਕੋਈ ਧਰਮ ਨਹੀਂ ਵੇਖਿਆ ਗਿਆ, ਬਸ ਇਹ ਵੇਖਿਆ ਗਿਆ ਸੋਚ ਕੀ ਹੈ। ਤਾਂ ਮੈਨੂੰ ਲੱਗਦਾ ਹੈ ਜੇਕਰ ਅੰਧ ਵਿਸ਼ਵਾਸਾਂ ਦੀ ਗੱਲ ਕਰੀਏ, ਅੱਜ ਕਈ ਈਸਾਈ ਧਰਮ ਨਾਲ ਜੁੜੇ ਕਈ ਪਾਦਰੀ ਨੇ ਜਿਹੜੇ ਬੜੇ ਅੰਧ ਵਿਸ਼ਵਾਸ ਫੈਲਾ ਰਹੇ ਨੇ। ਉਹ ਕਹਿੰਦੇ ਨੇ, ਲਿਆ ਤੇਰੇ ਮੱਥੇ 'ਚ ਹੱਥ ਰੱਖ ਕੇ ਮੈਂ ਆਹ ਠੀਕ ਕਰ ਦੂੰ, ਉਹ ਠੀਕ ਕਰ ਦੂੰ। ਇੱਥੇ ਹੱਥ ਲਾਉਂਦੇ ਨੇ, ਉਹ ਬੰਦਾ ਪਿਛਾਂਹ ਡਿੱਗ ਪੈਂਦਾ, ਉਹ ਭੁੜਕਣ ਜਿਹੇ ਲੱਗ ਜਾਂਦੇ ਨੇ। ਉਹ ਹੈਗਾ ਪਖੰਡ।
ਬਿਲਕੁਲ, ਪਰ ਇਹ ਪਖੰਡ ਕੱਲਾ ਈਸਾਈਆਂ 'ਚ ਨਹੀਂਗਾ। ਇਹ ਜਿਹੜਾ ਇਹ ਪਖੰਡ ਨੇ ਨਾ ਜਿਹੜੇ, ਇਹ ਤਾਂ ਹੁਣ ਸਾਰੇ ਧਰਮਾਂ 'ਚ ਹੀ ਕੁਝ ਲੋਕ ਕਰਨ ਲੱਗ ਪਏ। ਕੋਈ ਕਹਿੰਦਾ ਲਿਆਓ ਜੀ ਮੈਂ ਪ੍ਰਾਰਥਨਾ ਕਰਕੇ ਤੁਹਾਡੀ ਆਹ ਬਿਮਾਰੀ ਠੀਕ ਕਰਾ ਦਿੰਨਾ, ਕੋਈ ਪ੍ਰਾਰਥਨਾ ਦੇ ਨਾਂ ਤੇ ਲੋਕਾਂ ਨੂੰ ਬੇਵਕੂਫ ਬਣਾਈ ਜਾਂਦਾ। ਕੋਈ ਕਹਿੰਦਾ ਲਿਆਓ ਜੀ ਮੈਂ ਅਰਦਾਸ ਕਰਕੇ ਤੁਹਾਡੀ ਆਹ ਬਿਮਾਰੀ ਠੀਕ ਕਰਾ ਦਿੰਨਾ, ਕੋਈ ਕਹਿੰਦਾ ਜੀ ਮੈਂ ਐਂ ਕਰਕੇ, ਮਤਲਬ ਹਰ ਧਰਮ ਦੇ ਵਿੱਚ ਜਿੱਥੇ ਚੰਗੇ ਲੋਕ ਹਨ ਉੱਥੇ ਕੁਝ ਵਹਿਮਾਂ ਚ ਪਾਉਣ ਵਾਲੇ ਤੇ ਅੰਧ ਵਿਸ਼ਵਾਸਾਂ ਦੇ ਵਿੱਚ ਪਾ ਕੇ ਲੁੱਟਣ ਵਾਲੇ ਲੋਕ ਵੀ ਨੇ। ਇਸ ਕਰਕੇ ਇਹ ਜਿਹੜਾ ਪ੍ਰਚਾਰ ਅੱਜ ਉੱਥੇ ਹੋਇਆ ਜਾਂ ਜਿਹੜੀਆਂ ਇਹ ਉਹਨਾਂ ਤੇ ਪਾਬੰਦੀਆਂ ਲੱਗੀਆਂ ਨੇ, ਮੈਨੂੰ ਲੱਗਦਾ ਹੈ ਸਾਡੇ ਦੇਸ਼ ਦੇ ਵਿੱਚ ਇੱਕ ਸੰਵਿਧਾਨ ਹੈ, ਸੰਵਿਧਾਨ ਦੇ ਵਿੱਚ ਬਰਾਬਰੀ ਦਾ ਇੱਕ ਕਨਸੈਪਟ ਹੈ, ਸੈਕੂਲਰ ਸੰਵਿਧਾਨ ਕਿਹਾ ਜਾਂਦਾ ਉਹਨੂੰ, ਬਈ ਸਾਰੇ ਧਰਮਾਂ, ਸਾਰੀਆਂ ਜਾਤਾਂ, ਸਾਰੇ ਫਿਰਕਿਆਂ, ਸਾਰੇ ਪ੍ਰਾਂਤਾਂ, ਸਾਰੀਆਂ ਭਾਸ਼ਾਵਾਂ ਦੇ ਲੋਕਾਂ ਨੂੰ ਬਰਾਬਰ ਰੱਖਿਆ ਜਾਊਗਾ, ਸੰਵਿਧਾਨ 'ਚ ਇਹ ਕਿਹਾ ਗਿਆ। ਅੱਛਾ, ਅੱਜ ਜਿਵੇਂ ਉੱਥੇ ਕੁਝ ਵੀਰਾਂ ਨੇ ਇਹ ਕਿਹਾ, ਮੈਂ ਪਹਿਲਾਂ ਕਿਹਾ ਕਿ ਜੇਕਰ ਇਸਾਈ ਭਾਈਚਾਰੇ ਵਾਲੇ ਲੋਕ ਇਹਨਾਂ ਦਿਨਾਂ 'ਚ ਡੀਜੇ ਲਾ ਕੇ ਨੱਚਦੇ ਨੇ, ਬਿਲਕੁਲ ਗਲਤ ਆ ਉਹ। ਪਰ ਜੇਕਰ ਉਹ ਆਪਣੇ, ਜਿਵੇਂ ਸਾਡੇ ਲੰਗਰ ਲੱਗੇ ਹੁੰਦੇ ਨੇ ਤੇ ਉੱਥੇ ਸਾਡੇ ਗੁਰਬਾਣੀ ਦਾ ਕੀਰਤਨ ਲਾਇਆ ਹੁੰਦਾ ਜਾਂ ਹੋਰ ਸ਼ਬਦ ਜਾਂ ਧਾਰਮਿਕ ਗੀਤ ਲਾਏ ਹੁੰਦੇ ਆ, ਬਹੁਤ ਸਾਰੇ ਲੋਕਾਂ ਨੇ ਸੜਕਾਂ ਦੇ ਕਿਨਾਰੇ ਵੀ ਜਿੱਥੇ ਲੰਗਰ ਲੱਗੇ ਨੇ ਉੱਥੇ ਧਾਰਮਿਕ ਗੀਤ ਚੱਲ ਰਹੇ ਹੁੰਦੇ ਨੇ। ਇਸੇ ਤਰ੍ਹਾਂ ਜੇਕਰ ਉਹ ਬੰਦੇ ਆਪਦਾ ਕੋਈ ਸਪੀਕਰਾਂ ਤੇ ਜਾਂ ਮਤਲਬ ਕਿਸੇ ਵੀ ਤਰੀਕੇ ਨਾਲ ਉਹ ਆਪਦੇ ਕੋਈ ਧਾਰਮਿਕ ਜਿਹੜੇ ਸ਼ਬਦ ਨੇ ਜਾਂ ਧਾਰਮਿਕ ਗੀਤ ਨੇ ਉਹ ਲਾਉਂਦੇ ਨੇ, ਤਾਂ ਸਾਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਜੇ ਫਿਰ ਅਸੀਂ ਰੋਕਦੇ ਹਾਂ, ਇਹ ਔਰੰਗਜ਼ੇਬ ਵਾਲੀ ਸੋਚ ਆ, ਸਿੱਧੀ ਗੱਲ ਆ। ਵੇਖੋ, ਸਾਰੇ ਧਰਮਾਂ ਨੂੰ ਇਹ ਆਜ਼ਾਦੀ ਹੋਣੀ ਚਾਹੀਦੀ ਆ ਕਿ ਉਹ ਆਪੋ ਆਪਣੇ ਤਰੀਕੇ ਨਾਲ ਆਪੋ ਆਪਣੇ ਧਾਰਮਿਕ ਕਾਰਜ ਕਰ ਸਕਣ। ਮੰਨ ਲਓ ਕਿਸੇ ਪਿੰਡ ਦੇ ਵਿੱਚ ਅਸੀਂ ਸਿੱਖ ਹੋਈਏ 30 ਬੰਦੇ ਤੇ ਦੂਜਾ ਕੋਈ ਭਾਈਚਾਰਾ, ਫਰਜ਼ ਕਰੋ ਈਸਾਈ ਭਾਈਚਾਰਾ, ਉਹ ਉੱਥੇ ਹੋਵੇ 300 ਬੰਦਾ, ਉਹ ਕਹਿਣ ਵੀ ਵੇਖੋ ਜੀ ਇੱਥੇ ਅਸੀਂ ਤੁਹਾਨੂੰ ਨਗਰ ਕੀਰਤਨ ਨਹੀਂ, ਅਸੀਂ 30 ਬੰਦੇ ਪ੍ਰੋਗਰਾਮ ਕਰੀਏ ਵੀ ਅਸੀਂ ਨਗਰ ਕੀਰਤਨ ਕੱਢਣਾ, ਉਹ ਕਹਿਣਾ ਅਸੀਂ ਤਾਂ ਕੱਢਣ ਹੀ ਨਹੀਂ ਦੇਣਾ, ਜੇ ਕੱਢੋਗੇ ਤੇ ਅਸੀਂ ਇਹ ਕਰਾਂਗੇ ਉਹ ਕਰਾਂਗੇ। ਕੀ ਇਹ ਧੱਕਾ ਨਹੀਂ? ਇਹ ਵੀ ਧੱਕਾ ਹੈ। ਸੋ ਮੈਨੂੰ ਇਹ ਲੱਗਦਾ ਹੈ ਸਾਡੇ ਸ਼ਹੀਦੀ ਦਿਹਾੜਿਆਂ ਦੇ ਦਿਨਾਂ 'ਚ ਜੇ ਕੋਈ ਇਹਨਾਂ ਦਿਨਾਂ 'ਚ ਕੋਈ ਗਾਣੇ ਲਾ ਕੇ ਜਾਂ ਕੋਈ ਨੱਚਦਾ ਟੱਪਦਾ ਗਲਤ ਹੈ, ਉਹਨੂੰ ਵੀ ਸੋਚਣਾ ਚਾਹੀਦਾ। ਜਿਹੜੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਆ ਉਹ ਇਕੱਲੇ ਕਿਸੇ ਇੱਕ ਲਈ ਨਹੀਂ ਗਈ, ਉਹ ਕੁਰਬਾਨੀ ਤਾਂ ਮਾਨਵਤਾ ਦੇ ਲਈ ਆ, ਹਰ ਤਰ੍ਹਾਂ ਦੇ ਧੱਕੇ ਜ਼ਬਰ ਨੂੰ ਵੰਗਾਰ ਹੈ ਉਹ ਕੁਰਬਾਨੀ। ਸੋ ਮੈਨੂੰ ਲੱਗਦਾ ਹੈ ਬਾਕੀ ਦਰਸ਼ਕ ਨੇ ਜਿਹੜੇ ਉਹ ਬੜੇ ਸਿਆਣੇ ਨੇ, ਸੰਗਤ ਲੋਕ ਭੈਣਾਂ ਭਰਾ ਬਹੁਤ ਸਿਆਣੇ ਨੇ, ਉਹ ਆਪੋ ਆਪਣੇ ਕਮੈਂਟ ਲਿਖਣਗੇ। ਪਰ ਮੈਂ ਕਹੂੰਗਾ ਕਿ ਵੇਖੋ ਯਾਰੋ, ਸਾਰੇ ਧਰਮੇ ਕਹਿੰਦੇ ਨੇ ਕਿ ਗੋਡ is one, ਰੱਬ ਇੱਕ ਹੈ। ਸਾਰੇ ਧਰਮੇ ਕਹਿੰਦੇ ਨੇ ਵੀ ਰੱਬ ਇੱਕ ਹੈ ਤੇ ਅਸੀਂ ਸਾਰੇ ਉਹਦੇ ਧੀਆਂ ਪੁੱਤਾਂ, ਤੇ ਫਿਰ ਰੌਲੇ ਕਾਹਦੇ ਨੇ? ਜੇ ਵੱਖ-ਵੱਖ ਧਰਮਾਂ ਦੇ ਵਿੱਚ ਜੇ ਰੱਬ ਨੂੰ ਮੰਨਣ ਦੇ ਤਰੀਕੇ ਅਲੱਗ-ਅਲੱਗ ਨੇ, ਵਿਸ਼ਵਾਸ ਥੋੜੇ ਅਲੱਗ-ਅਲੱਗ ਨੇ, ਤਾਂ ਹਰ ਇੱਕ ਨੂੰ ਆਪੋ ਆਪਣੇ ਤਰੀਕੇ ਨਾਲ ਚੱਲਣ ਦਿਓ। ਠੀਕ? ਵੇਖੋ, ਕਿਸੇ ਵੀ ਧਰਮ ਦੇ ਵਿੱਚ ਔਰੰਗਜ਼ੇਬ ਵਾਂਗ ਕਿਸੇ ਨੂੰ ਸ਼ਾਮਲ ਕਰਨਾ ਜਾਂ ਰੋਕਣਾ, ਇਹ ਨੀਤੀ ਠੀਕ ਹੈ। ਆਪਣੀ ਸੋਚ ਨਾਲ, ਆਪਣੇ ਅਸੂਲਾਂ ਨਾਲ, ਆਪਣੇ ਵਿਹਾਰ ਨਾਲ ਜਿੱਤੋ ਲੋਕਾਂ ਨੂੰ। ਐਸਾ ਵਿਹਾਰ ਕਰੋ, ਐਸੀ ਸੋਚ ਵਿਖਾਓ, ਐਸੀ ਅਪਣੱਤ ਦਿਖਾਓ ਕਿ ਜੇਕਰ ਕੋਈ ਵੀ ਧਰਮ ਚਾਹੁੰਦਾ ਕਿ ਸਾਡੇ ਵੱਲ ਜ਼ਿਆਦੇ ਆ ਜਾਣ, ਤਾਂ ਉਹ ਜਿੱਤੇ ਲੋਕਾਂ ਨੂੰ। ਠੀਕ? ਮਨ ਜੀਤੇ ਜਗ ਜੀਤ, ਸਾਡੀ ਗੁਰਬਾਣੀ ਕਹਿੰਦੀ ਹੈ, ਮਨ ਜਿੱਤੋ ਆਪਣਾ ਤੇ ਫਿਰ ਜੱਗ ਜਿੱਤਿਆ ਜਾਊਗਾ। ਠੀਕ? ਸੋ ਮੈਨੂੰ ਲੱਗਦਾ ਹੈ ਜਿੰਨਾ ਟਾਈਮ ਮੇਰੇ ਵਰਗੇ ਲੋਕਾਂ ਦੇ ਵਿੱਚ ਹੰਕਾਰ ਹੈ, ਹਉਮੈ ਹੈ, ਮੈਂ ਸਿਆਣਾ, ਮੈਂ ਵੱਡਾ, ਮੈਂ ਬਾਹਲਾ, ਉਦੋਂ ਤੱਕ ਇਹ ਪ੍ਰੋਬਲਮਾਂ ਠੀਕ ਨਹੀਂ ਹੋਣੀਆਂ। ਮੈਂ ਸਾਰੇ ਧਰਮਾਂ ਦੇ ਭੈਣਾਂ ਭਰਾਵਾਂ ਤੋਂ ਮਾਫੀ ਮੰਗਦਾ ਹੋਇਆ ਇਹ ਕਹੂੰਗਾ, ਵੀਰੋ, ਧਰਮਾਂ ਦੇ ਨਾਂ ਤੇ ਕਈ ਵਾਰ ਅਸੀਂ ਬਹੁਤ ਕੁਝ ਕੁੜੱਤਣ ਚ ਆ ਕੇ ਗਲਤ ਕਰ ਦਿੰਦੇ ਆ, ਜੋ ਠੀਕ ਨਹੀਂਗਾ। ਸੋ ਇੱਕ ਗੱਲ ਹੋਰ ਹੈ, ਤੁਸੀਂ ਦੇਖੋ, ਸਾਰੇ ਧਰਮਾਂ ਦੇ ਜਿਹੜੇ ਭੈਣਾਂ ਭਰਾ ਨੇ, ਉਹ ਕਹਿੰਦੇ ਨੇ ਰੱਬ ਇੱਕ ਹੈ, ਹਾਂਜੀ, ਪਰ ਉਂਝ ਹੈ ਸਾਡੇ ਵਾਲਾ। ਜੇ ਰੱਬ ਇੱਕ ਹੈ, ਫਿਰ ਇਹ ਹੀ ਕਿਉਂ ਕਿ ਹੈ ਸਾਡੇ ਵਾਲਾ? ਠੀਕ? ਹਰ ਇੱਕ ਨੂੰ ਉਹਦੇ ਵਿਸ਼ਵਾਸ ਮੁਤਾਬਕ ਚੱਲਣ ਦੀ ਆਜ਼ਾਦੀ ਹੋਣੀ ਚਾਹੀਦੀ ਹੈ। ਤੁਸੀਂ ਆਪਣੇ ਵਿਚਾਰ ਰੱਖੋ, ਹਾਂਜੀ, ਅਗਲਿਆਂ ਦੇ ਸਾਹਮਣੇ ਆਪਣੇ ਵਿਚਾਰ ਰੱਖੋ, ਅਗਲਿਆਂ ਨੂੰ ਵੀ ਆਜ਼ਾਦੀ ਦਿਓ ਵੀ ਤੁਸੀਂ ਵੀ ਰੱਖੋ। ਜਿਹਨੂੰ ਲੋਕਾਂ ਨੂੰ, ਜਨਤਾ ਨੂੰ, ਸੰਗਤ ਨੂੰ ਜਿਹਦੇ ਵਿਚਾਰ ਵੱਧ ਠੀਕ ਲੱਗਣਗੇ, ਉਧਰ ਅਗਲੇ ਹੋ ਜਾਣਗੇ। ਸੋ ਦੋਸਤੋ, ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਨੇ, ਇਹ ਬੜੀਆਂ ਸੂਖਮ ਨੇ, ਇਹ ਬੜੀਆਂ, ਮੈਂ ਕਹਿੰਦਾ ਕਿ ਬੜੀਆਂ ਇੱਕ ਜਜ਼ਬਾਤੀ ਕਿਸਮ ਦੀਆਂ ਨੇ, ਇਹਨਾਂ ਦੇ ਨਾਲ ਭਾਵਨਾਵਾਂ ਜੁੜੀਆਂ ਨੇ। ਸੋ ਇਹਨਾਂ ਦੇ ਉੱਪਰ ਜਲਦੀ ਜਲਦੀ ਫੈਸਲੇ ਨਹੀਂ ਲੈਣੇ ਚਾਹੀਦੇ। ਪੰਜਾਬ ਦੇ ਵਿੱਚ ਸਦੀਆਂ ਤੋਂ ਅਲੱਗ-ਅਲੱਗ ਧਰਮਾਂ ਦੇ, ਅਲੱਗ-ਅਲੱਗ ਜਾਤਾਂ ਦੇ ਲੋਕ ਰਹਿੰਦੇ ਨੇ। ਪਹਿਲੀ ਗੱਲ, ਜਾਤਾਂ ਤਾਂ ਸਾਡੀ ਗੁਰਬਾਣੀ ਕਹਿੰਦੀ ਆ ਕਿ ਮਾਨਸ ਕੀ ਜਾਤ ਸਭੇ ਏਕੇ ਕੋ ਪਹਿਚਾਨਬੋ। ਸਾਡੀ ਗੁਰਬਾਣੀ ਕਹਿੰਦੀ ਆ, ਜਾਣੋ ਜਾਤ ਨਾ ਪੂਛੋ ਗੋਤ। ਗੁਰਬਾਣੀ ਕਹਿੰਦੀ ਆ ਨਾ, ਇੱਕ ਨੂਰ ਤੇ ਸਭ ਜਗ ਉਪਜਿਆ। ਤਾਂ ਫਿਰ ਜਿਹੜੀਆਂ ਅਸੀਂ ਜਾਤਾਂ ਗੋਤਾਂ ਦੀ ਗੱਲ ਕਰਦੇ, ਮੈਂ ਤਾਂ ਕਈ ਵਾਰੀ ਕਹਿੰਦਾ, ਜਿਹੜੇ ਵੀ ਲੋਕ ਆਪਣੇ ਨਾਵਾਂ ਦੇ ਨਾਲ ਆਪਣੀਆਂ ਜਾਤਾਂ ਤੇ ਗੋਤਾਂ ਲਾਉਂਦੇ ਨੇ, ਕੋਈ ਵੀ ਚਾਹੇ, ਮੈਂ ਫਲਾਣਾ ਬਰਾੜ ਆ, ਢਿੱਲੋਂ ਆ, ਅਰੋੜਾ ਆ, ਧਾਮੀ ਆ, ਮਾਨ ਆ, ਸ਼ਰਮਾ ਆ, ਫਲਾਣਾ ਆ, ਢਿਮਕਾ, ਉਹਨਾਂ ਦੇ ਦਿਮਾਗਾਂ 'ਚ ਜਾਤਾਂ ਦਾ ਕੀੜਾ ਹੁੰਦਾ ਹੈ, ਤਾਂ ਹੀ ਲਾਉਂਦਾ ਬੰਦਾ। ਆਪਣੇ ਨਾਂ ਦੇ ਨਾਲ ਜਾਤ ਤੇ ਗੋਤ ਲਾਉਣ ਦਾ ਮਤਲਬ ਇਹ ਆ ਕਿ ਮੇਰੇ ਦਿਮਾਗ 'ਚ ਉਹ ਚੀਜ਼ ਹੈਗੀ ਆ ਵੀ ਮੈਂ ਤਾਂ ਫਲਾਣਾ ਹੈ। ਤੇ ਜਦੋਂ ਤੱਕ ਅਸੀਂ ਕਿਸੇ ਜਾਤ ਗੋਤ ਵਾਲੇ ਹਾਂ, ਉਦੋਂ ਤੱਕ ਅਸੀਂ ਇਨਸਾਨ ਨਹੀਂ ਹਾਂ, ਉਦੋਂ ਤੱਕ ਅਸੀਂ ਵੰਡੇ ਹੋਏ ਹਾਂ। ਸਾਡੀ ਸਾਰਿਆਂ ਦੀ ਇੱਕੋ ਜਾਤ ਹੈ, ਜਿਹੜੀ ਸਾਡੇ ਗੁਰੂ ਸਾਹਿਬਾਨਾਂ ਨੇ ਕਹੀ ਹੈ, ਮਾਨਸ ਕੀ ਜਾਤ, ਮਾਨਸ ਕੀ ਜਾਤ ਸਭੇ ਏਕੇ ਕੋ ਪਹਿਚਾਨਬੋ।
ਸਾਡੀ ਗੁਰਬਾਣੀ ਕਹਿੰਦੀ ਸਭੇ ਸਾਂਝੀਵਾਲ ਸਦਾਇਣ। ਤੇ ਜਦੋਂ ਸਭੇ ਸਾਂਝੀਵਾਲ ਦੀ ਗੱਲ ਆ ਗਈ, ਫਿਰ ਹੁਣ ਕਈਆਂ ਨੂੰ ਮਿਰਚਾਂ ਲੱਗਣਗੀਆਂ ਵੀ ਸਾਨੂੰ ਕਿਉਂ ਕਹਿੰਦਾ ਵੀ ਜਾਤਾਂ ਗੋਤਾਂ। ਮੈਂ ਤਾਂ ਕਹਿੰਦਾ ਕਈ ਬੰਦੇ ਸਿੰਘ ਨੂੰ ਛੋਟਾ ਕਰ ਲੈਣਗੇ, ਜਾਤ ਦੀ ਪੂਛ ਨੂੰ ਵੱਡਾ।
ਹਾਂਜੀ।
BS Brar, ਠੀਕ ਹੈ, GS Sandhu, ਠੀਕ ਹੈ, MS Arora, ਫਲਾਣਾ। ਮੈਂ ਕਹਿਣਾ ਚਾਹੁੰਦਾ ਐਸ ਮਤਲਬ ਕੋਈ ਬੰਦਾ ਹੈ, ਉਹਦਾ ਨਾਮ ਹੈ ਮਹਿੰਦਰ ਸਿੰਘ, ਉਹ ਉਸ ਮਹਿੰਦਰ ਸਿੰਘ ਨੂੰ ਤਾਂ ਐਮ ਤੇ ਐਸ ਕਰ ਦੂਗਾ, ਪਰ ਗੋਤ ਲਾਉਣੀ ਵੱਡੀ ਕਰਕੇ।
ਹਾਂਜੀ।
ਆਹ ਸਾਡੀ ਸੋਚ ਹੈ। ਸੋ ਇਹ ਲੋਕਾਂ ਨੂੰ ਇਹ ਲੱਗਦਾ ਵੇਖੋ ਜੀ ਇਹ ਸਾਡੀ ਆਜ਼ਾਦੀ ਅਸੀਂ ਲਾਵਾਂਗੇ, ਪਰ ਇਹ ਗੁਰੂ ਸਾਹਿਬਾਨਾਂ ਦੀ ਸੋਚ ਦੇ ਉਲਟ ਹੈ ਚੀਜ਼ਾਂ। ਸਾਡੇ ਕਿਸੇ ਵੀ ਗੁਰੂ ਸਾਹਿਬ ਨੇ ਆਪਦੇ ਨਾਂ ਨਾਲ ਜਾਤਾਂ ਤੇ ਗੋਤਾਂ ਨਹੀਂ ਲਾਈਆਂ। ਕਈ ਲੋਕ ਅੱਜ ਉਹਨਾਂ ਦੇ ਨਾਂ ਨਾਲ ਵੀ ਲਾਈ ਜਾਂਦੇ ਨੇ। ਉਹ ਇੱਕ ਮੈਂ ਢਾਡੀਆਂ ਦੀ ਵਾਰ ਸੁਣੀ, ਉਹ ਕਰੀ ਜਾਣ ਆਖੇ ਪਟਨੇ ਦੇ ਵਿੱਚ ਪ੍ਰਗਟ ਹੋਏ ਦਸਵੇਂ ਪਾਤਸ਼ਾਹ ਸੋਢੀ। ਗੁਰੂ ਸਾਹਿਬਾਨਾਂ ਨੇ ਤਾਂ ਕਦੇ ਕਿਤੇ ਲਿਖਿਆ ਨਹੀਂ ਵੀ ਅਸੀਂ ਸੋਢੀ ਆ, ਸਾਨੂੰ ਸੋਢੀ ਮੰਨੋ, ਤੁਸੀਂ ਸਾਡੀ ਜਾਤ ਗੋਤ ਸਾਡੇ ਨਾਵਾਂ ਨਾਲ ਲਾਓ। ਗੁਰੂ ਸਾਹਿਬਾਨਾਂ ਨੇ ਤਾਂ ਕਦੇ ਵੀ ਨਹੀਂ ਇੰਜ ਸੋਚਿਆ, ਕਦੇ ਵੀ ਨਹੀਂ ਕਿਹਾ। ਅਸੀਂ ਅੱਜ ਉਹਨਾਂ ਦੇ ਨਾਵਾਂ ਨਾਲ ਵੀ ਜਾਤਾਂ ਗੋਤਾਂ ਲਾਉਣ ਲੱਗ ਗਏ। ਨਹੀਂ ਯਾਰ, ਮਾਫ ਕਰੋ, ਮਾਫ ਕਰੋ, ਪਲੀਜ਼ ਇੰਜ ਨਾ ਕਰੋ। ਕਿਸੇ ਇੱਕ ਜਾਤ ਦੇ ਕਿਸੇ ਇੱਕ ਵਲਗਣ ਚ ਉਹਨਾਂ ਨੂੰ ਨਾ, ਉਹ ਜਗਤ ਦੇ ਨੇ, ਉਹ ਮਾਨਵਤਾ ਦੇ ਨੇ, ਉਹ ਸਭਨਾਂ ਦੇ ਸਾਂਝੇ ਨੇ। ਉਹਨਾਂ ਨੂੰ ਅਸੀਂ ਕਿਸੇ ਇੱਕ ਨਾਲ ਨਹੀਂ ਜੋੜਨਾ। ਉਹ ਮਹਾਨ ਨੇ, ਉਹ ਸਭਨਾਂ ਦੇ ਨੇ, ਉਹਨਾਂ ਨੂੰ ਸਭਨਾਂ ਦੇ ਰਹਿਣ ਦੇਣਾ ਚਾਹੀਦਾ ਹੈ। ਬਾਕੀ ਤੁਸੀਂ ਸਾਰੇ ਮੇਰੇ ਨਾਲੋਂ ਸਿਆਣੇ ਹੋ, ਸਮਝਦਾਰ ਹੋ। ਮੈਂ ਤਾਂ ਬਹੁਤ ਛੋਟੀ ਜਿਹੀ ਬੁੱਧੀ ਵਾਲਾ ਬੰਦਾ ਹੈ। ਸੋ ਜਿੰਨਾ ਕੁਝ ਤੁਹਾਡੇ ਵਰਗੇ ਲੋਕਾਂ ਤੋਂ ਸਿੱਖੀਦਾ ਹੈ, ਓਨਾ ਕੁ ਕੁਝ ਜੋ ਠੀਕ ਲੱਗਦਾ ਉਹ ਤੁਹਾਡੇ ਸਾਹਮਣੇ ਬੋਲ ਦਈਦਾ ਹੈ। ਸੋ ਬਹੁਤ ਮਿਹਰਬਾਨੀ, ਜੇ ਕੋਈ ਅੱਖਰ ਵੱਧ ਘੱਟ ਹੋ ਗਿਆ ਹੋਵੇ ਤਾਂ ਸੈਂਸਿਟਿਵ ਵਿਸ਼ਾ ਸੀ, ਮਾਫ ਕਰਿਓ। ਬਹੁਤ ਮਿਹਰਬਾਨੀ।